ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਲੈਣ ਜਾਣਾ ਸੀਗਾ ਡੀਜ਼ਲ, ਤੇ ਮੈਂ ਕਿਹਾ ਚਲੋ ਵਲੌਗ ਕੰਟੀਨਿਊ ਕਰ ਲਈਏ, ਬਾਕੀ ਸ਼ਾਮ ਹੋਈ ਪਈ ਆ। ਤੇ ਹੁਣ ਪਿੱਛੇ ਟਰਾਲੀ ਦੇ ਵਿੱਚ ਕੈਨ ਰੱਖ ਲਿਆ ਸੀਗਾ ਤੇ ਆਪਣਾ ਟਰੈਕਟਰ ਵੀ ਤਿਆਰ ਆ। ਤੇ ਬਾਕੀ ਹੁਣੇ ਡੈਡੀ ਹੁਣੀ ਆ ਜਾਂਦੇ ਆ ਤੇ ਫੇਰ ਆਪਾਂ ਜਾਂਦੇ ਆ ਡੀਜ਼ਲ ਲੈਣ। ਤੇ ਬਾਕੀ ਤੁਹਾਨੂੰ ਰਾਹ ਦੇ ਵਿੱਚ ਵੀ ਵਿਖਾਵਾਂਗੇ, ਜਦੋਂ ਜਾਂਦੇ ਰਾਹ ਦੇ ਵਿੱਚ, ਉੱਥੇ ਜਾ ਕੇ ਡੀਜ਼ਲ ਲੈਂਦੇ, ਆਣ ਕੇ ਫੇਰ ਸਾਰਾ ਕੁਛ ਕਰਨਾ, ਜੋ ਵੀ ਆਣ ਕੇ ਘਰੇ ਕੰਮ ਕੀਤਾ ਤੁਹਾਨੂੰ ਸਾਰਾ ਵਿਖਾਵਾਂਗੇ। ਤੇ ਐਵੇਂ ਵਲੌਗ ਦੇ ਵਿੱਚ ਬਣੇ ਰਹੋ। ਤੇ ਗਾਇਸ, ਹੁਣ ਆਪਾਂ ਚੱਲੇ ਸੀਗੇ ਤੇ ਮੈਂ ਕਿਹਾ ਚੱਲ ਤੁਰਨ ਲੱਗੇ ਆ ਤੇ ਹੁਣ ਵੀ ਵਲੌਗ ਸ਼ੁਰੂ ਕਰ ਲਈਏ। ਤੇ ਹੁਣ ਟਰੈਕਟਰ ਬਾਹਰ ਕੱਢ ਕੇ ਫਿਰ ਮੈਂ ਤੁਹਾਨੂੰ ਮਿਲਦਾ। ਤੇ ਗਾਇਸ, ਹੁਣ ਆਪਾਂ ਤੁਰ ਪਏ ਸੀ ਘਰੋਂ ਤੇ ਹੁਣ ਜਾਵਾਂਗੇ ਪੈਟਰੋਲ ਪੰਪ ਤੇ। ਤੇ ਆਪਾਂ ਡਰਮ ਡਰੂਮ ਰੱਖ ਲਿਆ ਸੀ ਟਰਾਲੀ ਦੇ ਵਿੱਚ ਤੇ ਹੁਣ ਹੌਲੀ ਹੌਲੀ ਲੈ ਕੇ ਜਾਂਦੇ ਆ। ਤੇ ਗਾਇਸ, ਆਪਾਂ ਜਾਈ ਜਾਂਦੇ ਆ, ਰਾਹ ਦੇ ਵਿੱਚ ਮੰਡੀ ਆ ਗਈ ਸੀ, ਮੈਂ ਚਲੋ ਮੰਡੀ ਵਿਖਾ ਦਈਏ ਤੁਹਾਨੂੰ। ਤੇ ਗਾਇਸ, ਆਪਾਂ ਆ ਗਏ ਸੀ। ਤੇ ਗਾਇਸ, ਆਪਾਂ ਪਹਿਲਾਂ ਭਰਾਵਾਂਗੇ ਟੈਂਕੀ ਟਰੈਕਟਰ ਦੀ, ਫੇਰ ਆਪਾਂ ਉਹਦੇ ਵਿੱਚ ਪਵਾਵਾਂਗੇ ਕੈਨ ਦੇ ਵਿੱਚ ਤੇਲ। ਤੇ ਗਾਇਸ, ਆਪਾਂ ਹੁਣ ਘਰੇ ਆ ਗਏ ਸੀਗੇ, ਯਾਨੀ ਕਿ ਤੇਲ ਲੈ ਕੇ, ਡੀਜ਼ਲ ਲੈਣ ਗਏ ਸੀਗੇ। ਤੇ ਹੁਣ ਘਰੇ ਆਣ ਕੇ ਤੇ ਮੈਂ ਹੁਣ ਹਨੇਰਾ ਵਾਹਵਾ ਹੋ ਗਿਆ ਏ ਤੇ ਉਂਝ ਮੋਬਾਈਲ ਦੇ ਵਿੱਚ ਲੱਗਦਾ ਹੋਵੇਗਾ। ਤੇ ਬਾਕੀ ਜੇ ਤਾਂ ਵਲੌਗ ਹੁਣ ਕੇ ਹੁਣ ਯਾਨੀ ਕਿ ਵੀ ਸਵੇਰੇ ਪਾਉਣਾ ਆ, ਫਿਰ ਤਾਂ ਮੈਂ ਕਰਕੇ ਐਡਿਟ ਪਾ ਦੇਵਾਂਗਾ। ਤੇ ਬਾਕੀ ਰਹੀ ਗੱਲ, ਜੇ ਮੇਰਾ ਮੂਡ ਬਣ ਗਿਆ, ਮੈਂ ਸਵੇਰ ਦੀਆਂ ਕਲਿੱਪਾਂ ਹੀ ਵਿੱਚ ਜੋੜ ਕੇ ਫਿਰ ਕੱਲ੍ਹ ਨੂੰ ਵਲੌਗ ਪਾਵਾਂਗਾ, ਤੇ ਨਹੀਂ ਤੇ ਅੱਜ ਦਾ ਵਲੌਗ। ਤੇ ਗਾਇਸ, ਹੁਣ ਮੈਂ ਦਿਨੇ ਕਰਨ ਲੱਗਾ ਵਲੌਗ ਕੰਟੀਨਿਊ। ਤੇ ਹੁਣ ਆਪਾਂ ਡਰਮ ਲਾਹੁਣਾ ਏ, ਤੇ ਹੁਣ ਆਪਾਂ ਪਿੱਛੇ ਲੈ ਕੇ ਜਾਂਦੇ ਟਰੈਕਟਰ ਨਾਲ ਦਾ ਡਰਮ ਲਾਹੁਣੇ ਆ, ਲਾਹ ਕੇ ਤੇ ਫੇਰ ਜੋ ਵੀ ਕੀਤਾ ਅੱਜ ਕਰਕੇ ਤੁਹਾਨੂੰ ਸਾਰਾ ਕੁਛ ਅੱਜ ਦਾ ਵਲੌਗ ਵਿੱਚ ਸਾਰਾ ਪਾ ਕੇ ਫਿਰ ਕੱਲ੍ਹ ਨੂੰ ਤੁਹਾਨੂੰ ਵਲੌਗ ਆ ਜਾਵੇਗਾ ਤੁਹਾਡੇ ਕੋਲ। ਤੇ ਗਾਇਸ, ਹੁਣ ਆਪਾਂ ਡਰਮ ਲਾਹੁਣ ਚੱਲੇ ਹਾਂ ਪਿੱਛੇ। ਤੇ ਮੈਂ ਕਿਹਾ ਸਲੈਂਸਰ ਲੱਥਾ ਸੀਗਾ ਤੇ ਮੈਂ ਕਿਹਾ ਚਲ ਤੁਹਾਨੂੰ ਆਵਾਜ਼ ਸੁਣਾ ਦਈਏ ਟਰੈਕਟਰ ਦੀ।
ਤੇ ਹੁਣ ਆਪਾਂ ਪਿੱਛੇ ਜਾ ਕੇ ਜਦੋਂ ਡਰਮ ਲਾਹੁਣੇ ਆ, ਉਦੋਂ ਤੁਹਾਨੂੰ ਵਿਖਾਉਣਾ ਵਾ। ਤੇ ਗਾਇਸ, ਆ ਜਾ, ਡਾਲਾ ਖੁੱਲ੍ਹ ਗਈ। ਡਾਲਾ ਖੋਲ੍ਹ ਕੇ ਤੇ ਇੱਥੇ ਆਪਾਂ ਸੱਟ ਲਵਾਂਗੇ ਤੂੜੀ ਤੇ ਡਰਮ। ਆਵੇ ਨਟ ਕੱਸ ਤੇ ਸੀ ਮੈਂ। ਆ ਉੱਤੋਂ ਗੁੱਲੀਆਂ ਕੱਢ, ਕੱਢ ਗੁੱਲੀ। ਖੋਲ੍ਹ ਦੇ। ਖੋਲ੍ਹ ਦੇ, ਖੋਲ੍ਹ ਦੇ। ਖੁੱਲ੍ਹ ਗਈ। ਮਰਾ ਲਈ ਹੱਥ 'ਚ। ਵੱਜ ਗਈ ਨਾ। ਹੁਣ ਵੇਖੀਂ ਸਾਨੂੰ। ਧਿਆਨ ਨਾਲ ਕੰਮ ਕਰਿਆ ਕਰੋ ਯਾਰ। ਜਾ ਕੋਈ ਸ਼ੈ ਲੈ ਕੇ ਆ, ਇਹਨੂੰ ਮਾੜਾ ਠੋਕਣਾ ਪੈਣਾ।
ਯਾਰ ਪਕੜੋ ਯਾਰ, क्या करना है?
ਇੱਟ ਫੜ ਲਾ।
अंदर को मारो।
ਬੈਕ ਤੇ ਕਰਨੀ।
हैं?
ਐ ਨੂੰ ਮਾਰ। ਅੰਦਰ ਨੂੰ ਮਾਰ ਕੇ ਤੇ ਬਾਪਾ ਗੁੱਲੀ ਕੱਢਣੀ ਬਾਹਰ ਤੇ ਤੂੰ ਉਹਨੂੰ ਅੰਦਰ ਨੂੰ ਠੋਕੀ ਆ। ਵਿੱਚ ਵੜ ਜਾ ਤੂੰ, ਵਿੱਚ ਵੜ ਜਾ। ਆਇਆ, ਆਇਆ ਛੇਤੀ ਤੋਂ ਪਹਿਲਾਂ।
चाचे कर ले, कर ले, कहाँ निकली?
ਮਾਰ, ਆ ਸੱਟ ਗਈ, ਗਈ। ਤੇ ਬਸ ਕਰ, ਬਾਹਰੋਂ ਖਿੱਚ ਹੁਣ। ਮੈਂ ਡਾਲਾ ਲਾਉਣਾ। ਪਰਾਂ ਆ ਜਾ, ਬਸ ਬਾਹਰੋਂ ਖਿੱਚ ਲਾ। ਆ ਜਾਣੀ ਹੈ, ਖਿੱਚ, ਖਿੱਚ, ਖਿੱਚ। ਤੇ ਮਿੱਤਰੋ, ਮੈਂ ਗੁੱਲੀ ਜਿਹੀ ਕੱਢ ਕੇ ਫਿਰ ਮਿਲਦਾ। ਤੇ ਮਿੱਤਰੋ, ਹੁਣ ਲਾਹੁਣ ਲੱਗੇ ਡਰਮ। ਵੇਹਨੇ ਰਾਜੂ। ਇਹਨੂੰ ਐਵੇਂ ਲੈ ਕੇ ਆਉਣਾ ਪੈਣਾ ਉਰਾਂ ਨੂੰ ਹੌਲੀ ਹੌਲੀ। ਹਾਂ। ਤੇ ਸੁਣਾ, ਤੂੰ ਤਾਂ ਆਹਨਾ ਏ, ਤੇਲ ਹੀ ਨਹੀਂ ਹੈਗਾ ਵਿੱਚ।
हिलता ही नहीं है।
ਹਿਲਤਾ ਕਿਉਂ ਨਹੀਂ ਹੈ? ਜਾਂ ਨਾ ਫਿਰ ਵਲੌਗ ਬਣਾਓ, ਮੈਂ ਵੇਖੀਂ ਕੱਢਦਾ ਇਹਨੂੰ।
ਲੰਬਾ ਕਰਨਾ ਹੈ।
ਜਾ ਥੱਲੇ ਜਾ, ਮੈਂ ਕੱਢ ਦੂੰ।
ਉੱਥੇ ਜੰਮ ਗਿਆ ਈ। ਅੱਗੇ ਅੱਗੇ। ਤੇ ਗਾਇਸ, ਲਾਹ ਤਾ ਆਪਾਂ ਡਰਮ ਤੇ ਹੁਣ ਇੱਥੇ ਅੰਦਰ ਰੱਖ ਦਿੰਨੇ ਆਂ। ਤੇ ਮੈਂ ਟਰੈਕਟਰ ਇੱਕ ਵਾਰੀ ਅੱਗੇ ਕਰ ਦੇਵਾਂ। ਤੇ ਗਾਇਸ, ਆਪਾਂ ਡਰਮ ਲਾਹ ਦਿੱਤਾ ਏ ਤੇ ਹੁਣ ਆਹ ਕਣਕ ਲੱਦਣੀ ਆ। ਆਪਾਂ ਓਦਣ ਘਰੇ ਲਾਈ ਸੀਗੀ ਖਾਣ ਜੋਗੀ, ਤੇ ਖਾਣ ਜੋਗੀ ਆਪਾਂ ਹੁਣ ਮੰਨ ਕੇ ਚੱਲੋ ਭੜੋਲਾ ਭਰ ਲਿਆ ਏ। ਤੇ ਹੁਣ ਜਿਹੜੀ ਆ ਵਧੀ ਏ ਮੰਡੀ ਲੈ ਕੇ ਜਾਣੀ ਆ। ਤੇ ਹੁਣ ਆਪਾਂ ਇਹ ਲੱਦਣੀ ਆ, ਲੱਦ ਕੇ ਤੇ ਫੇਰ ਤੁਹਾਨੂੰ ਲੱਦਦੇ ਵਿਖਾਉਣੇ ਆ। ਤੇ ਹੁਣ ਆਪਾਂ ਇੱਕ ਵਾਰੀ ਵਿੱਚ ਟਰਾਲੀ ਮਾੜੀ ਸਾਫ਼ ਕਰ ਲਈਏ ਤੇ ਫੇਰ ਕਣਕ ਲੱਦਣ ਲੱਗ ਪੈਨੇ ਆ। ਬਾਕੀ ਅੱਜ ਦਾ ਵਲੌਗ ਲੰਮਾ ਹੀ ਚੱਲੇਗਾ ਤੇ ਬਾਕੀ ਮੈਂ ਅੱਧਾ ਕੁ ਬਣਾਵਾਂਗਾ, ਅੱਧਾ ਕੁ ਯਾਨੀ ਕਿ ਵੀ ਪਾ ਦੇਵਾਂਗਾ, ਕਿਉਂਕਿ ਕੱਲ੍ਹ ਵਾਲਾ ਵਲੌਗ ਬਣਿਆ ਸੀ ਛੋਟਾ, ਤੇ ਬਾਕੀ ਜਿਹੜਾ ਸ਼ਾਮ ਨੂੰ ਬਣਿਆ ਉਹ ਫਿਰ ਪਰਸੋਂ ਆਵੇਗਾ ਵਲੌਗ, ਜਾਂ ਫਿਰ ਕੱਲ੍ਹ ਨੂੰ 3 ਕੁ ਵਜੇ ਪਾ ਦੇਵਾਂਗਾ। ਤੇ ਹੁਣ ਆਪਾਂ ਕਣਕ ਲੱਦ ਕੇ ਫਿਰ ਤੁਹਾਨੂੰ ਮਿਲਦੇ ਆਂ। ਤੇ ਗਾਇਸ, ਹੁਣ ਆਪਾਂ ਲੱਗੇ ਆਂ ਲੱਦਣ ਕਣਕ। ਫੜਾ ਰਾਜੂ ਬੱਠਲ, ਮੈਂ ਰੱਖੀ ਜਾਣਾ ਵਿੱਚ।
वहाँ पर रखी दिया करदा सेवा तो।
ਫੜਾ, ਫੜਾ। ਤੇ ਗਾਇਸ, ਆਪਾਂ ਵਿੱਢ ਵੀ ਖੋਲ੍ਹ ਦਿੱਤਾ ਸੀ ਟਰਾਲੀ ਦਾ, ਇੱਕ ਦੋ ਦਿਨ ਹੋ ਚੱਲੇ ਨੇ। ਉਹ ਵੀ ਸਾਹਮਣੇ, ਮੈਂ ਵਲੌਗ ਨਹੀਂ ਪਾਇਆ ਉਦਣ ਦਾ, ਤੇ ਮੈਂ ਕਿਹਾ ਚਲ ਵਿਖਾ ਦਿੰਨੇ ਤੁਹਾਨੂੰ। ਤੇ ਗਾਇਸ, ਕਣਕ ਲੱਦੀ ਜਾਂਦੇ ਹਾਂ ਆਪਾਂ, ਐਨੀ ਕਣਕ ਲੱਦ ਦਿੱਤੀ ਆ, ਅੱਗੋਂ ਅੱਗੋਂ ਮੈਂ ਭਰਤੀ ਸੀਗੀ। ਹੁਣ ਮੈਂ ਆਖਿਆ ਰਾਜੂ ਨੂੰ ਆਖਿਆ ਤੂੰ ਲੱਦ ਕਣਕ, ਤੇ ਹੁਣ ਅੱਗੇ ਕਰ ਦਿੰਨੇ ਆ ਫਿਰ ਇੱਥੇ ਅੱਗੇ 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 ਕਰ ਦਿੰਨੇ ਆ। ਲਿਆ ਬੱਠਲ ਦੇ ਯਾਰ, ਅਗਾਂਹ ਕਰੀਏ। ਹੁਣ ਮੈਂ ਅਗਾਂਹ ਕਰਨਾ ਕਣਕ ਆ ਜਿਹੜੀ ਪੈਰਾਂ ਵਾਲੀ, ਉੱਥੇ ਅੱਗੇ ਕਰ ਦਿੰਨੇ ਆ, ਅੱਗੇ ਵਾਧੂ ਥਾਂ ਪਈ ਆ। ਤੇ ਗਾਇਸ, ਆਪਾਂ ਕਣਕ ਲੱਦ ਲਈ ਆ, ਤੁਸੀਂ ਵੇਖ ਸਕਦੇ ਟਰਾਲੀ ਦੇ ਵਿੱਚ। ਤੇ ਹੁਣ ਆਪਾਂ ਟਰਾਲੀ ਇੱਥੇ ਲਾਹ ਕੇ ਤੇ ਤਵੀਆਂ ਬਾਹਰ ਡੱਕ ਕੇ ਆਉਣੀਆਂ ਤੇ ਉਹ ਪਾ ਕੇ ਡੱਕ ਆਉਣੇ ਆ। ਤੇ ਹੁਣ ਆਪਾਂ ਇੱਕ ਵਾਰੀ ਟਰਾਲੀ ਲਾਹ ਦਈਏ ਤੇ ਫਿਰ ਤੁਹਾਨੂੰ ਮਿਲਦਾ ਆ। ਤੇ ਗਾਇਸ, ਆਪਾਂ ਤਵੀਆਂ ਪਾ ਲਈਆਂ ਸੀਗੀਆਂ ਘਰੋਂ ਤੇ ਹੁਣ ਇਹ ਬਾਹਰ ਲੈ ਕੇ ਜਾਂਦੇ ਪਏ ਆ, ਬਾਹਰ ਲਿਜਾ ਕੇ ਤੇ ਪੈਲੀ 'ਚ ਲਾਹ ਦਿੰਦੇ ਆਪਾਂ। ਤੇ ਗਾਇਸ, ਮੈਂ ਤਵੀਆਂ ਲਾਹ ਕੇ ਤੇ ਆ ਗਿਆ ਸੀ ਬਾਹਰ ਪੈਲੀ ਦੇ ਵਿੱਚ, ਤੇ ਹੁਣ ਸ਼ਾਮ ਨੂੰ ਵੇਖਾਂਗੇ, ਪੈਲੀ ਵਾਹੁਣੀ ਹੋਈ ਤੇ ਵਾਹ ਲਵਾਂਗੇ। ਤੇ ਬਾਕੀ ਹੁਣ ਮੈਂ ਟਰਾਲੀ ਪਾ ਕੇ ਟਰੈਕਟਰ ਡੱਕ ਦਿੱਤਾ। ਡੈਡੀ ਆਂਹਦੇ ਸੀ ਮੈਂ ਮੰਡੀ ਲੈ ਕੇ ਜਾਣਾ ਹੈ, ਤੇ ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਮੰਡੀ ਚਲੇ ਜਿਆ ਜੇ। ਤੇ ਹੁਣ ਫਿਰ ਆਪਾਂ ਇੱਥੇ ਵਲੌਗ the and ਕਰ ਦਿੰਨੇ ਆ, ਤੇ ਮੈਂ ਹੁਣੇ ਹੀ ਪਾ ਦਿੰਨਾ ਵਾ ਅੱਜ ਹੀ। ਤੇ ਬਾਕੀ ਜੇ ਸ਼ਾਮ ਨੂੰ ਕੁਛ ਕੀਤਾ ਠੀਕ ਹੈ, ਨਹੀਂ ਤੇ ਫਿਰ ਕੱਲ੍ਹ ਨੂੰ ਜਿਹੜਾ ਵਲੌਗ ਬਣੇਗਾ ਉਹ ਫਿਰ ਪਰਸੋਂ ਆਵੇਗਾ। ਤੇ ਅੱਜ ਦਾ ਵਲੌਗ ਹੁਣ ਇੱਥੇ ਤੱਕ ਸੀਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ।